ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਪਹਿਲਾਂ ਤੇ ਡੈਲੀਗੇਟ ਸੁਖਬੀਰ ਸਿੰਘ ਬਾਦਲ ਨੇ ਚੁਣ ਲਏ ਤੇ ਮੁੜ ਕੇ ਭਗੌੜਾ ਦਲ ਦੇ ਪ੍ਰਧਾਨ ਜਿਹੜੇ ਆ ਉਹਨਾਂ ਡੈਲੀਗੇਟਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਚੁਣ ਲਿਆ। ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਪੰਜਾਬ ਦੀ ਬੇਰੁਜ਼ਗਾਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਪੰਜਾਬ ਦੀਆਂ ਮੰਗਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਨਵੰਬਰ 2000 ਸੰਨ ਦੇ ਵਿੱਚ ਲੋਹ ਪੁਰਸ਼ ਵਜੋਂ ਜਾਣੇ ਜਾਂਦੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਜਿਹੜੇ ਨੇ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਦੇ ਨੇ। ਸਾਡੇ ਬਜ਼ੁਰਗਾਂ ਨੇ ਨਨਕਾਣਾ ਸਾਹਿਬ ਦੇ ਮੋਰਚੇ ਦੇ ਵਿੱਚ, ਜੈਤੋ ਦੇ ਮੋਰਚੇ ਵਿੱਚ, ਗੁਰੂ ਕੇ ਬਾਗ ਦੇ ਵਿੱਚ ਆਪਣੀਆਂ ਲੱਤਾਂ ਤੁੜਾ ਲਈਆਂ, ਬਾਹਾਂ ਤੁੜਾ ਲਈਆਂ, ਲੇਕਿਨ ਟਸ ਤੋਂ ਮਸ ਨਹੀਂ ਹੋਏ। ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਗਿਆਨੀ ਹਰਪ੍ਰੀਤ ਸਿੰਘ ਨੇ, ਉਹ ਕਹਿੰਦੇ ਜਿਹੜੇ ਡੈਲੀਗੇਟ ਚੁਣੇ ਗਏ ਸੀਗੇ, 468 ਡੈਲੀਗੇਟ ਪੰਜਾਬ ਚੋਂ ਚੁਣੇ ਗਏ ਸੀਗੇ, ਕਿਉਂਕਿ ਸਟੇਟ ਲੈਵਲ ਦੇ ਡੈਲੀਗੇਟ ਜਿਹੜੇ ਆ ਹਰ ਵਿਧਾਨ ਸਭਾ ਹਲਕੇ ਚੋਂ 4 ਚੁਣੇ ਜਾਣੇ ਹੁੰਦੇ ਆ, ਤੇ ਉਹ 4 ਚੁਣ ਕੇ ਤੇ 468 ਬਣਦੀ ਤੇ 56 ਡੈਲੀਗੇਟ ਹੋਰ ਪਾ ਕੇ ਤੇ 524 ਟੋਟਲ ਡੈਲੀਗੇਟ ਸੀਗੇ। ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਪਹਿਲਾਂ ਤੇ ਡੈਲੀਗੇਟ ਸੁਖਬੀਰ ਸਿੰਘ ਬਾਦਲ ਨੇ ਚੁਣ ਲਏ ਤੇ ਮੁੜ ਕੇ ਭਗੌੜਾ ਦਲ ਦੇ ਪ੍ਰਧਾਨ ਜਿਹੜੇ ਆ ਉਹਨਾਂ ਡੈਲੀਗੇਟਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਚੁਣ ਲਿਆ। ਤੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਜਿਹੜੀ ਸੀ ਸਪੀਚ ਉਹਦੇ ਵਿੱਚ 27 ਵਾਰੀ ਕਿਹਾ ਵੀ 2027 ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾਵਾਂਗੇ। ਪੰਜਾਬੀ ਚ ਕਹਿੰਦੇ ਹੁੰਦੇ ਬਿੱਲੀ ਨੂੰ ਚੂਹਿਆਂ ਦੇ ਸੁਪਨੇ।
ਜੀ।
ਉਹਨਾਂ ਨੂੰ ਸਿਰਫ ਸਰਕਾਰ ਦੀ ਗੱਲ, ਉਹਨਾਂ ਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਪੰਜਾਬ ਦੀ ਬੇਰੁਜ਼ਗਾਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਪੰਜਾਬ ਦੀਆਂ ਮੰਗਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। 18 ਮਤੇ ਇਹਨਾਂ ਪਾਸ ਕੀਤੇ ਉੱਥੇ, 18 ਮਤੇ।
ਹੂੰ।
18 ਮਤੇ ਉਹ 'ਚ ਇੱਕ ਮਤਾ ਫਿਰ ਲੈ ਆਂਦਾ ਉਹੀ ਵੀ ਜਿਹੜਾ ਫਖਰੇ ਕੌਮ ਪੰਥ ਰਤਨ ਉਹ ਸਾਡਾ ਵਾਪਸ ਕੀਤਾ ਜਾਵੇ।
ਅੱਛਾ, ਕਿਹਾ
ਜੀ ਜੀ,
ਵਾਹ।
ਇਹ ਦੂਜੀ ਵਾਰੀ ਮੰਗ ਕੀਤੀ ਗਈ ਹੈ। ਤੇ ਭਾਈ ਤੁਹਾਡੇ ਜਥੇਦਾਰ ਆਪਣੇ ਬੈਠੇ ਨੇ, ਜੋ ਮਰਜ਼ੀ ਕਰਵਾ ਲਓ, ਉਹਨਾਂ ਨੂੰ ਕੀ ਫਰਕ ਪੈਂਦਾ। ਹੁਣ ਜਿਹੜੀ ਇਹਨਾਂ ਮਤੇ ਲਿਆਉਣ ਦੀ ਵਾਪਸ ਕੀਤੀ, ਸਾਡਾ ਫਖਰੇ ਕੌਮ ਵਾਪਸ ਦਿੱਤਾ ਜਾਵੇ, ਉਹ ਮਿਲਦਾ ਕਿ ਨਹੀਂ ਮਿਲਦਾ ਉਹ ਤੇ ਭਵਿੱਖ ਦੀ ਬੁੱਕਲ ਦੇ ਵਿੱਚ ਛੁਪਿਆ ਵਾ। ਲੇਕਿਨ ਇਹਨਾਂ ਨੇ ਫਿਰ ਉਹ ਮੰਗਾਂ ਦੁਹਰਾਈਆਂ, ਮਤੇ ਪਾਸ ਕੀਤੇ, ਚੰਡੀਗੜ੍ਹ ਪੰਜਾਬ ਦਿੱਤਾ ਜਾਵੇ, ਪੰਜਾਬੀ ਬੋਲਦੇ ਇਲਾਕੇ ਪੰਜਾਬ ਦਿੱਤੇ ਜਾਣ, ਭਾਖੜਾ ਡੈਮ ਪੰਜਾਬ ਦਿੱਤੇ ਜਾਣ, ਮਤਲਬ ਇਹੋ ਜਿਹੀਆਂ ਪੁਰਾਣੀਆਂ ਮੰਗਾਂ ਸਾਰੇ ਦੁਹਰਾਈਆਂ ਇਹਨਾਂ ਨੇ।
ਮੈਨੂੰ ਯਾਦ ਆ, ਨਵੰਬਰ 2000 ਸੰਨ ਦੇ ਵਿੱਚ ਲੋਹ ਪੁਰਸ਼ ਵਜੋਂ ਜਾਣੇ ਜਾਂਦੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਜਿਹੜੇ ਨੇ, ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਦੇ ਨੇ। ਤੇ ਮਾਰਚ 2001 ਦੇ ਵਿੱਚ ਬਜਟ ਇਜਲਾਸ ਆਉਂਦਾ ਵਾ, ਉਹਦੇ ਵਿੱਚ ਇੱਕ ਥਈ ਫੜੀ ਆ ਪੇਪਰਾਂ ਦੀ ਆ, ਪ੍ਰਧਾਨ ਜੀ, ਉਹ ਕਹਿੰਦਾ ਇਹ ਕੀ ਆ? ਕਹਿੰਦੇ ਮਤੇ ਨੇ। ਜਦੋਂ ਉਹ ਮਤੇ ਵੇਂਹਦੇ ਨੇ ਤੇ ਉਦੋਂ ਇਹ ਗੱਲ ਕਹਿੰਦੇ ਵੀ ਇਹੋ ਜਿਹੇ ਮਤੇ ਬੇਸ਼ੱਕ ਗੱਡਿਆਂ ਦੇ ਗੱਡੇ ਭਰ ਲਓ ਤੇ ਕਮਰਿਆਂ ਦੇ ਕਮਰੇ ਭਰ ਲਓ, ਕੁਛ ਨਹੀਂ ਹੋਣ ਵਾਲਾ। ਜਿੰਨਾ ਚਿਰ ਇਹ ਮਤਿਆਂ ਨੂੰ, ਮੰਗਾਂ ਨੂੰ ਲੈ ਕੇ ਸੜਕਾਂ ਤੇ ਨਹੀਂ ਆਉਂਦੇ, ਸਰਕਾਰ ਦਾ ਨੱਕ 'ਚ ਦਮ ਨਹੀਂ ਕਰਦੇ। ਉਹਦੀ ਗੱਲ 1% ਨਹੀਂ, 100% ਸਹੀ ਸੀਗੀ, 100%।
ਜੀ।
ਕਹਿੰਦੇ ਅਕਾਲੀ ਦਲ ਨੇ ਹੁਣ ਤੱਕ ਜੋ ਹਾਸਲ ਕੀਤਾ ਉਹ ਸੰਘਰਸ਼ ਕਰਕੇ ਕੀਤਾ ਵਾ, ਨਾ ਕਿ ਇਸ ਮਤੇ ਪਾਸ ਕਰਕੇ ਕੀਤਾ ਵਾ। ਤੇ ਗੱਲ ਵੀ ਕੁਛ ਹੱਦ ਤੱਕ ਸੀ, ਲੇਕਿਨ ਅੱਜ ਸੰਘਰਸ਼ ਕਰਨ ਦੀ ਕਿਸੇ ਸ਼ਕਤੀ ਨਹੀਂ। ਏਸੀ ਗੱਡੀਆਂ 'ਚ ਰਹਿਣ ਵਾਲੇ ਅਕਾਲੀ ਤੇ ਏਸੀ ਕਮਰਿਆਂ 'ਚ ਰਹਿਣ ਵਾਲੇ ਅਕਾਲੀ ਕੀ ਸੜਕਾਂ ਤੇ ਆ ਸਕਦੇ ਨੇ? ਲੈ ਆਓ ਦੋ ਚੋਂ ਨੂੰ ਤਾਂ ਹਾਰਟ ਅਟੈਕ ਮੌਕੇ ਤੇ ਲਓ ਤੁਸੀਂ, ਇੰਨੇ ਆਰਾਮ ਪ੍ਰਸਤ ਹੋ ਗਏ। ਉਹ ਅਕਾਲੀ ਜਦੋਂ ਕਿਤੇ ਮੋਰਚਾ ਲੱਗਦਾ ਸੀ, ਪਿੰਡਾਂ ਦੇ ਬਾਪੂਆਂ ਕਿੱਲੀ ਤੋਂ ਲਾਹੁੰਦੇ ਸੀ ਬੂਟੀਆਂ ਵਾਲਾ ਝੋਲਾ ਤੇ ਵਿੱਚ ਪਾਉਂਦੇ ਸੀ ਦੋ ਕਛਹਿਰੇ ਤੇ ਪਰਨਾ, ਚਲੋ ਜੀ ਮੋਰਚਾ ਲੱਗਿਆ, ਜੇਲ੍ਹ ਚੱਲੀਏ ਆਪਾਂ। ਤੇ ਜੇਲ੍ਹ ਜਾ ਕੇ ਮੁੜ ਕੇ ਸੌਂ ਜਾਂਦੇ ਸੀ। ਜਾ ਕੇ ਕਦੀ ਪਤਾ ਹੀ ਨਹੀਂ ਸੀ ਕੀਤਾ ਵੀ ਸਾਡੀ ਕੋਈ ਜ਼ਮਾਨਤ ਆਈ ਹੈ, ਸਾਡੀ ਕੋਈ ਮੁਲਾਕਾਤ ਨਹੀਂ। ਘਰ ਕਹਿ ਕੇ ਜਾਂਦੇ ਸੀ ਕਿ ਅਸੀਂ ਮਰੀਏ ਜੀਵੀਏ, ਸਾਡੇ ਪਿੱਛੇ ਨਹੀਂ ਆਉਣਾ ਤੁਸੀਂ, ਅਸੀਂ ਆਪੇ ਜੋ ਵੇਖੀ ਜਾਓ। ਇਹ ਉੱਥੇ ਜਾ ਕੇ ਮੋਰਚੇ ਲਾਉਂਦੇ ਸੀਗੇ ਤੇ ਸਰਕਾਰ ਦੀ ਮਜਬੂਰੀ ਬਣ ਜਾਂਦੀ ਸੀ ਇਹਨਾਂ ਦੀ ਗੱਲ ਮੰਨਣ ਦੀ ਤੇ ਇਹਨਾਂ ਨੂੰ ਰਿਹਾ ਕਰਨ ਦੀ ਤੇ ਪਰਚੇ ਵਾਪਸ ਲੈਣ ਦੀ। ਕਿਉਂ? ਅਕਾਲੀ ਦਲ ਵਾਲੇ ਕਹਿੰਦੇ ਹੁੰਦੇ ਸੀ ਵੀ ਨਾ, ਅਸੀਂ ਜਿਹੜੀ ਆ ਉਹ ਜ਼ਮਾਨਤ ਨਹੀਂ ਕਰਾਉਣੀ ਆਪਣੀ, ਸਰਕਾਰ ਪਰਚੇ ਵਾਪਸ ਲਵੇ। ਅੱਜ ਮੈਨੂੰ ਦੱਸ ਦਿਓ, ਕੋਈ ਬੰਟੀ ਸ਼ੰਟੀ ਰੋਜੀ ਫੰਦੀ ਜਿਹੜੇ ਇਹ ਕਰ ਸਕਦੇ ਕੰਮ ਹੈ? ਉਹ ਜਥੇਦਾਰ ਨੇ ਸਾਡੇ ਬੰਟੀ ਸ਼ੰਟੀ ਜਿਹੜੇ ਨੇ, ਉਹ ਜਥੇਦਾਰ ਨੇ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਸੁਰਜੀਤ ਸਿੰਘ ਬਰਨਾਲਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਜਥੇਦਾਰ ਹੁੰਦੇ ਸੀਗੇ, ਕੌਮ ਦੀ ਅਗਵਾਈ ਕਰਨ ਵਾਲੇ ਹੁੰਦੇ ਸੀਗੇ।
ਜੀ
ਲੇਕਿਨ ਅੱਜ ਕੌਣ ਆ ਜੀ? ਫਲਾਣਾ ਬੰਟੀ ਆ ਜੀ, ਫਲਾਣਾ ਸੰਨੀ ਆ ਜੀ, ਫਲਾਣਾ ਮੰਨੀ ਆ ਜੀ, ਫਲਾਣਾ, ਇਹੋ ਜਿਹੇ ਤਾਂ ਨਾਂ ਜਥੇਦਾਰਾਂ ਦੇ ਹੈਗੇ ਆ। ਜਿਹੋ ਜਿਹੇ ਨਾਂ ਉਹੋ ਜਿਹੇ ਸੋਹਲ ਉਹ ਨੇ, ਉਹ ਜਾ ਕੇ ਕਿਤੇ ਵੀ ਸੜਕ ਤੇ ਨਹੀਂ ਬਹਿ ਸਕਦੇ, ਕੋਈ ਵੀ ਡਾਂਗ ਨਹੀਂ ਖਾ ਸਕਦੇ।
ਵੇਖੋ, ਸਾਡੇ ਬਜ਼ੁਰਗਾਂ ਨੇ ਨਨਕਾਣਾ ਸਾਹਿਬ ਦੇ ਮੋਰਚੇ ਦੇ ਵਿੱਚ, ਜੈਤੋ ਦੇ ਮੋਰਚੇ ਵਿੱਚ, ਗੁਰੂ ਕੇ ਬਾਗ ਦੇ ਵਿੱਚ ਆਪਣੀਆਂ ਲੱਤਾਂ ਤੁੜਾ ਲਈਆਂ, ਬਾਹਾਂ ਤੁੜਾ ਲਈਆਂ, ਲੇਕਿਨ ਟਸ ਤੋਂ ਮਸ ਨਹੀਂ ਹੋਏ।
ਜੀ।
ਉਹ ਆਜ਼ਾਦ ਕਰਾ ਕੇ ਛੱਡੇ ਜਿਹੜੇ ਕਰਾਉਣੇ ਸੀ ਉਹਨਾਂ ਨੇ। ਸ਼ਹੀਦ ਹੋਏ ਨੇ ਸਾਡੇ ਬੜੇ ਉਹਦੇ ਵਿੱਚ, ਲੇਕਿਨ ਸ਼ਹਾਦਤ ਦਾ ਜਾਮ ਵੀ ਸਾਡੇ ਉਹ ਜਿਹੜੇ ਜਰਨੈਲ ਸੀ ਨਾ, ਸਾਡੇ ਸਿੱਖ ਸੀਗੇ, ਉਹ ਗੁਰੂ ਦਾ ਹੁਕਮ ਕਹਿ ਕੇ ਪੀਂਦੇ ਸੀ। ਅੱਜ ਕਿਸੇ 'ਚ ਹੈਗੀ ਇਹਨਾਂ 'ਚ ਹਿੰਮਤ ਕੋਈ ਜਾ ਕੇ ਸ਼ਹਾਦਤ ਦੇਵੇ? ਕਹਿੰਦਾ ਨਹੀਂ ਨਹੀਂ, ਕੁਰਸੀ ਚਾਹੀਦੀ ਆਪਾਂ ਨੂੰ। ਜੇ ਕੱਲ ਬਕਾਇਦਾ ਤੌਰ ਤੇ ਜਿਹੜੀ ਇਹਨਾਂ ਦੀ ਰੈਲੀ ਫਿੱਕੀ ਰਹੀ ਥੋੜੀ ਜਿਹੀ ਉੱਥੇ, ਜੋ ਰਿਪੋਰਟਾਂ ਆ ਰਹੀਆਂ ਨੇ, ਲੋਕ ਨਹੀਂ ਆਏ ਜ਼ਿਆਦੇ ਉੱਥੇ, ਉਹ ਫਿੱਕੀ ਰਹੀ ਹੈ, ਇਹ ਸੰਤੁਸ਼ਟ ਨਹੀਂ ਹੋਏ ਸੁਖਬੀਰ ਸਿੰਘ ਬਾਦਲ
ਜੀ।
ਉੱਥੇ ਫਿਰ ਦੁਹਰਾਇਆ ਵਾ ਵੀ ਅਸੀਂ 2027 ਚ ਪੰਜਾਬ ਸਰਕਾਰ ਬਣਾਉਣੀ ਹੈ
ਜੀ।
ਤੇ ਵੇਖੋ, ਅਸੀਂ ਤੇ ਕਹਿੰਦੇ ਬਣਾਓ, ਚੰਗੀ ਗੱਲ ਹੈ ਜੀ, ਬਣਨੀ ਚਾਹੀਦੀ ਹੈ।
ਬਿਲਕੁਲ ਜੀ।
ਹੁਣ ਅਕਾਲੀ ਦਲ ਦੀ ਬਣਨੀ ਹੈ ਕਿ ਭਗੌੜੇ ਦਲ ਦੀ ਬਣਨੀ ਆ, ਇਹ ਵੀ ਸਮਾਂ ਦੱਸੂਗਾ ਇਸ ਗੱਲ ਦਾ। ਲੇਕਿਨ ਮੈਂ ਸੋਚਦਾ ਵੀ ਜਿਹੜੀ ਕੱਲ ਉੱਥੇ ਰੈਲੀ ਕੀਤੀ ਆ, ਉਹਦੇ ਵਿੱਚ ਵੀ ਇਹਨਾਂ ਨੂੰ ਬਹੁਤਾ ਹੰਗਾਰਾ ਨਹੀਂ ਮਿਲਿਆ, ਜਿਹਦੇ ਕਰਕੇ ਥੋੜੇ ਜਿਹੇ ਇਹ ਚਿੰਤਤ ਆ। ਤੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਸੀ ਬੀਜੇਪੀ ਦੇ ਬੜੇ ਹਮਲੇ ਕੀਤੇ, ਸਾਡੇ ਫਲਾਣੇ ਕਰਤੇ, ਢੀਂਗੜੇ ਕਰਤੇ, ਉਕੜੇ ਕਰਤੇ, ਪਰ ਬੀਬੀ ਜੀ ਉਹਨਾਂ ਦੇ ਵਿੱਚ ਹੀ ਤੁਸੀਂ ਰਹੇ ਹੋ, ਉਦੋਂ ਤਾਂ ਤੁਸੀਂ ਗੱਲ ਕਦੀ ਕੀਤੀ ਨਹੀਂ ਸੀਗੀ।
ਜਾਂ ਉਹ ਲਗਾਤਾਰ ਲੱਗੇ ਆ ਜੀ ਬੀਬੀ, ਲੋੜ ਹੀ ਨਹੀਂ ਸੀ ਉਦੋਂ ਤਾਂ, ਲੋੜ ਨਹੀਂ ਸੀ।
ਚੰਗੀ ਗੱਲ ਸੀ ਜੇ ਕਿਤੇ ਉਦੋਂ ਗੱਲ ਕਰਦੇ ਹੋ ਤੇ ਉਹਦਾ ਅਸਰ ਵੀ ਕੁਝ ਹੁੰਦਾ ਤੇ ਉਹਦਾ ਰਿਜ਼ਲਟ ਵੀ ਕੁਝ ਹੋਰ ਹੁੰਦਾ।